ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਖਬਰ ਨਾਲ ਤੱਕ ਜ਼ਰੂਰ ਬਣੇ ਰਹਿਣ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇੱਕ ਸੌ ਚੁਤਾਲੀ ਪਿੰਡਾਂ ਦੀ ਲੱਗੀ ਲਾਟਰੀ, ਬਣਨ ਜਾ ਰਿਹਾ ਇੱਕ ਨਵਾਂ ਸ਼ਹਿਰ, ਮਿਲਣਗੀਆਂ ਵਿਸ਼ਵ ਪੱਧਰ ਸਹੂਲਤਾਂ। ਦੇਸ਼ ਵਿੱਚ ਇੱਕ ਨਵਾਂ ਸ਼ਹਿਰ ਵਿਕਸਿਤ ਹੋਣ ਜਾ ਰਿਹਾ ਹੈ, ਜੋ ਨਾ ਸਿਰਫ ਰਿਹਾਇਸ਼ ਅਤੇ ਵਪਾਰਕ ਸਹੂਲਤ ਪ੍ਰਦਾਨ ਕਰੇਗਾ, ਸਗੋਂ ਸਿੱਖਿਆ ਤੇ ਸਿਹਤ ਸੇਵਾਵਾਂ ਦਾ ਕੇਂਦਰ ਵੀ ਬਣ ਜਾਵੇਗਾ। ਇਹ ਪ੍ਰੋਜੈਕਟ ਵਿੱਚ ਇੱਕ ਸੌ ਚੁਤਾਲੀ ਪਿੰਡਾਂ ਨੂੰ ਸ਼ਾਮਿਲ ਕੀਤਾ ਗਿਆ ਹੈ, ਜਿਨ੍ਹਾਂ ਨੂੰ ਗ੍ਰੇਟ ਨੋਟੀ ਨੋਇਡਾ ਫੇਜ਼ ਦੋ ਵਜੋਂ ਜਾਣਿਆ ਜਾਵੇਗਾ। ਗ੍ਰੇਟ ਨੋਇਡਾ ਦਿੱਲੀ ਐਨ ਸੀ ਆਰ ਖੇਤਰ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦਾ ਹੈ, ਖਾਸ ਕਰਕੇ ਰੀਅਲ ਅਸਟੇਟ ਦੇ ਖੇਤਰ ਵਿੱਚ। ਇਸ ਦੇ ਨਾਲ ਹੀ ਇੱਥੇ ਕਿਫਾਇਤੀ ਤੋਂ ਲੈ ਕੇ ਲਗਜ਼ਰੀ ਹਾਊਸਿੰਗ ਦੀ ਕਾਫੀ ਉਪਲਬਧਤਾ ਕੀਤੀ ਜਾਵੇਗੀ। ਇਸ ਦੇ ਨਾਲ ਇਹ ਵਿਕਾਸ ਵਿਸਤ੍ਰਿਤ ਮਾਸਟਰ ਪਲਾਨ ਹੈ। ਇਸ ਦੇ ਨਾਲ ਗ੍ਰੇਟਰ ਨੋਇਡਾ ਫੇਜ਼ ਦੋ ਦੇ ਮਾਸਟਰ ਪਲਾਨ ਲਗਭਗ ਪਚਵੰਜਾ ਹਜ਼ਾਰ ਨੌ ਸੌ ਸੱਤਰ ਹੈਕਟੇਅਰ ਜ਼ਮੀਨ 'ਤੇ ਆਧਾਰਿਤ ਹੋਵੇਗਾ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।